ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ। ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ। ਮਨ ਚਿੰਤਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ, ਸੱਚੇ ਰਹੈ ਸਮਾਏ। ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ। ਇਸ ਜਗ ਮੈਂ ਨਾਮ ਅਲੰਬ ਹੈ, ਗੁਰਮੁਖ ਵਸੈ ਮਨ ਆਏ। ਨਾਨਕ ਜੋ ਗੁਰ ਸੇਵ ਆਪਣਾ, ਹਉ ਤਿਨ ਬਲਿਹਾਰ ਜਾਏ।
ਹਉ ਤਿਨ ਬਲਿਹਾਰੇ ਜਾਉ, ਹਉ ਤਿਨ ਬਲਿਹਾਰੇ ਜਾਉ। ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ, ਸਤਿਗੁਰ ਕੀ ਸੇਵਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆਂ ਫਲ ਪਾਵਨਾ ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆਂ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ। ਸਾ ਸੇਵਾ ਕੀਤੀ ਸਫਲ ਹੈ, ਸਾ ਸੇਵਾ ਕੀਤੀ ਸਫਲ ਹੈ। ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ। ਉਪਦੇਸ਼ ਜੀ ਦਿੱਤਾ ਸਤਿਗੁਰੂ, ਉਹ ਸੁਣਿਆ ਸਿੱਖੀ ਕੰਨੇ, ਸਾ ਸੇਵਾ ਕੀਤੀ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆਂ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਹ ਪਾਵਨ ਬਚਨ ਜੋ ਆਪਾਂ ਸਾਰੇ ਬੜੇ ਪਿਆਰ ਦੇ ਨਾਲ, ਬੜੇ ਟਿਕਾ ਦੇ ਨਾਲ ਗਾਇਨ ਕਰ ਰਹੇ ਹਾਂ, ਸਰਵਣ ਕਰ ਰਹੇ ਹਾਂ, ਕੀ ਸਾਨੂੰ ਮਹਾਰਾਜ ਸਮਝਾ ਰਹੇ ਨੇ? ਸੇਵਾ ਦੀ ਗੱਲ ਮਹਾਰਾਜ ਕਹਿ ਰਹੇ ਨੇ, ਤੂੰ ਸੇਵਾ ਕਰ ਤੇ ਕਰ ਮਨ ਦੇ ਨਾਲ।
ਸੇਵਾ ਬਹੁਤਾ ਜਿਹੜੀ ਆਪਾਂ ਦੇਖਨੇ ਨਾ, ਜ਼ਿਆਦਾ ਸਾਰੇ ਨਹੀਂ ਪਰ ਬਹੁਤ ਜ਼ਿਆਦਾ। ਮਹਾਰਾਜ ਕਹਿੰਦੇ ਦੇਖਾ ਦੇਖੀ ਸਭ ਕਰੇ। ਜਿੰਨੇ ਵੀ ਆਪਾਂ ਕੰਮ ਕਰਨੇ ਨਾ, ਤਕਰੀਬਨ ਕੰਮ ਵੀ ਕਰੀਏ, ਸੇਵਾ ਵੀ ਕਰੀਏ, ਕੋਈ ਸਿਮਰਨ ਕਰਦਾ, ਕੋਈ ਬਾਣੀ ਪੜ੍ਹਦਾ, ਕੋਈ ਪਾਠ ਕਰਦਾ, ਕੋਈ ਪਾਠ ਕਰਾਉਂਦਾ, ਗੱਲ ਮਹਾਰਾਜ ਸਾਰਿਆਂ ਵਾਸਤੇ ਕਰ ਰਹੇ ਨੇ, ਕਿਉਂਕਿ ਇੱਥੇ ਕਰਨ ਵਾਲੇ ਵੀ ਆਪਾਂ ਬੈਠੇ ਹਾਂ ਤੇ ਸੁਣਨ ਵਾਲੇ ਵੀ ਬੈਠੇ ਹਾਂ ਤੇ ਕਰਾਉਣ ਵਾਲਾ ਵੀ ਬੈਠਾ, ਸਾਰਿਆਂ ਵਾਸਤੇ। ਇਸ ਬਚਨ ਵਿੱਚ ਵੀ ਮਹਾਰਾਜ ਕਹਿ ਰਹੇ ਨੇ ਵੀ ਦੇਖਾ ਦੇਖੀ ਸਭ ਕਰੇ, ਸਾਰੇ ਕਰੀ ਜਾ ਰਹੇ ਨੇ, ਪਰ ਜੋ ਮਹਾਰਾਜ ਸਾਨੂੰ ਸਮਝਾ ਰਹੇ ਨੇ, ਸਤਿਗੁਰ ਕੀ ਸੇਵਾ ਸਫਲ ਹੈ। ਕਦੋਂ ਸਫਲ ਹੋਏਗੀ? ਜੇ ਕੋ ਕਰੇ ਚਿੱਤ ਲਾਏ। ਚਿੱਤ ਦੇ ਨਾਲ ਫਰਜ਼ ਨਹੀਂ ਪੂਰਾ ਕਰਨਾ। ਇਹ ਨਹੀਂ ਹੈ ਵੀ guru ਨੇ ਖੁਸ਼ੀ ਦਿੱਤੀ ਹੈ ਤੇ ਸਾਨੂੰ ਕਰਨਾ ਪੈਣਾ। ਮਹਾਰਾਜ ਕਹਿੰਦੇ ਉਹ ਤਾਂ ਫਿਰ ਵਿਅਰਥ ਹੈ ਨਾ, ਨਾਲੇ ਮਾਇਆ ਵਿਅਰਥ, ਨਾਲੇ ਟਾਈਮ ਵਿਅਰਥ, ਨਾਲੇ ਤੇਰਾ ਜਿਹੜੀ ਸੇਵਾ ਪਾਣੀ ਤੂੰ ਕਰਨਾ ਉਹ ਵੀ ਵਿਅਰਥ ਹੈ, ਉਹਦਾ ਕੋਈ ਲਾਹਾ ਜ਼ਿਆਦਾ ਨਹੀਂ ਮਿਲਣਾ। ਪਰ ਜੇ ਤੂੰ ਮਨ ਦੇ ਨਾਲ ਕਰ ਲਏਗਾ, ਮਨ ਦੇ ਨਾਲ, ਤਨ ਨਾਲ ਤਾਂ ਕਰਨਾ ਹੀ ਕਰਨਾ। ਜਦੋਂ ਮਨ ਕਰੇ ਫਿਰ ਸੇਵਾ ਕਰਦਿਆਂ ਪਤਾ ਹੀ ਨਹੀਂ ਲੱਗਦਾ ਕਦੋਂ ਟਾਈਮ ਲੱਗ ਜਾਂਦਾ। ਗੱਜ ਕੇ ਆਖੋ ਸਤਨਾਮ। ਪਤਾ ਵੀ ਨਹੀਂ ਲੱਗਣਾ ਕਦੋਂ ਟਾਈਮ ਜਿਹੜਾ ਬੜੀ ਜਲਦੀ ਦੇ ਨਾਲ ਲੰਘ ਜਾਂਦਾ। ਬੜੇ ਟਿਕਾਅ ਨਾਲ ਬੈਠੇ ਹੋ। ਆਪਾਂ ਨੇ ਆ ਤੀਸਰਾ ਦੂਸਰਾ ਸ਼ਬਦ ਪੜ੍ਹਿਆ, ਸਤਿਗੁਰ ਕੀ ਸੇਵਾ ਸਫਲ ਹੈ। ਪਹਿਲਾਂ ਧੰਨ ਧੰਨ ਹਮਾਰੇ ਭਾਗ। ਮਹਾਰਾਜ ਕਹਿੰਦੇ ਜੇ ਤੂੰ ਟਿਕ ਕੇ ਮਨ ਦੇ ਨਾਲ ਕਰ ਲਏਗਾ, ਪਿਆਰ ਦੇ ਨਾਲ ਕਰ ਲਏਗਾ, ਫਿਰ ਅਗਲਾ ਬਚਨ ਬੜਾ ਹੀ ਕੀਮਤੀ ਹੈ, ਬੜਾ ਹੀ ਮਹਿੰਗਾ ਸ਼ਬਦ ਹੈ। ਇਹਦੇ ਵਿੱਚ ਬੜੀ ਬਖਸ਼ਿਸ਼ ਹੈ, ਬੜੀ ਦਇਆ ਹੈ, ਵਰਖਾ ਹੋ ਰਹੀ ਹੈ। ਮਹਾਰਾਜ ਕਹਿੰਦੇ ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ ਫਲ ਪਾਵਣਾ, ਮਨ ਚਿੰਦਿਆ
ਫਲ ਪਾਵਣਾ।
ਜੇ ਤੂੰ ਟਿਕ ਕੇ ਕਰ ਲੈ। ਮਹਾਰਾਜ ਅਗਲਾ ਬਚਨ ਸਾਨੂੰ ਲਿਖ ਕੇ ਸਮਝਾ ਰਹੇ ਨੇ, ਲਿਖ ਕੇ ਦੇ ਰਹੇ ਨੇ, ਮੈਂ ਲਿਖ ਕੇ ਦੇ ਰਿਹਾ, ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਨੇ, ਧੰਨ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਕਿਉਂਕਿ ਜਿਹਨੇ ਆਪ ਪ੍ਰੈਕਟੀਕਲ ਕੀਤਾ ਹੋਵੇ ਨਾ, ਉਹ ਜਦੋਂ ਦੱਸਦਾ ਹੈ ਨਾ, ਫਿਰ ਉਹ ਮਾਣ ਨਾਲ ਤੇ ਫਖਰ ਨਾਲ ਦੱਸਦਾ ਹੈ। ਇਹ ਚੜ੍ਹਦੀ ਕਲਾ ਕ੍ਰਾਂਤੀਕਾਰੀ ਆਵਾਜ਼ ਦੇ ਨਾਲ ਇਹ ਗੱਲ ਬਚਨ ਕਹਿੰਦਾ ਹੈ, ਲੋ ਹੁੱਕਾ ਮਾਰ ਮਾਰ ਕੇ ਭਾਈ ਮੈਂ ਸਾਰਿਆਂ ਨੂੰ ਕਹਿ ਰਿਹਾ, ਜੋ ਤੁਸੀਂ ਮੰਗੋਗੇ ਮਨ ਚਿੰਦਿਆਂ, ਜੋ ਵੀ ਮੰਗੋਗੇ ਉਹ ਤੁਹਾਨੂੰ ਮਿਲ ਜਾਣਾ। ਪਰ ਮਿਲੇਗਾ ਕਦੋਂ?
ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਣ। ਮਨ ਦੇ ਨਾਲ ਜੋ ਤੁਸੀਂ ਅਰਦਾਸ ਕਰਦੇ ਹੋ, ਭਾਵਨਾ ਲੈ ਕੇ ਆਉਂਦੇ ਹੋ। ਹੁਣ ਗੁਰੂ ਅਮਰਦਾਸ ਜੀ ਦਾ ਬਚਨ ਹੈ ਤੇ ਗੁਰੂ ਅਮਰਦਾਸ ਜੀ ਕਹਿੰਦੇ ਕਿ ਮੈਂ ਜਦੋਂ ਗੁਰੂ ਮਹਾਰਾਜ ਜੀ ਨੇ ਮੈਨੂੰ ਆਪਣਾ ਰੂਪ, ਆਪਣੀ ਜੋਤ ਨਹੀਂ ਬਖਸ਼ੀ, ਉਸ ਤੋਂ ਪਹਿਲਾਂ ਦਾ ਮੈਂ ਤੁਹਾਨੂੰ ਜ਼ਿਕਰ ਕਰਕੇ ਦੱਸ ਦਿੰਦਾ ਵੀ ਮੈਂ ਬਾਰਾਂ ਸਾਲ ਗਾਗਰ ਢੋਈ। ਤੇ ਮੈਂ ਸੱਚ ਕਹਿਣਾ, ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਚਿੱਤ ਲਾ ਕੇ ਮੈਂ ਗਾਗਰ ਢੋਈ, ਚਿੱਤ ਲਾ ਕੇ। ਝੱਖੜ ਵੀ ਚੱਲਦਾ ਹੈ, ਬਾਰਾਂ ਸਾਲਾਂ ਦੇ ਵਿੱਚ ਕਿੰਨੇ ਝੱਖੜ ਆਏ ਹੋਣੇ ਨੇ, ਕਿੰਨੇ ਮੀਂਹ ਆਏ ਹੋਣੇ ਨੇ, ਕਿੰਨਾ ਕੱਕਰ, ਕਿੰਨੇ ਗਰਮੀਆਂ ਆਈਆਂ ਹੋਣੀਆਂ, ਰੁੱਤਾਂ ਬਦਲਦੀਆਂ ਰਹੀਆਂ ਹੋਣੀਆਂ, ਕਿੰਨੀਆਂ ਹਾੜੀਆਂ, ਕਿੰਨੀਆਂ ਸੌਣੀਆਂ ਵੱਢ ਲਈਆਂ ਮਾਲਕਾਂ ਨੇ। ਧੰਨ ਗੁਰੂ ਅਮਰਦਾਸ ਕਹਿੰਦੇ ਮੈਂ ਬਾਰਾਂ ਸਾਲ ਦੇ ਵਿੱਚੋਂ ਇੱਕ ਦਿਨ, ਇੱਕ ਦਿਨ ਵੀ ਨਾਗਾ ਨਹੀਂ ਕੀਤਾ, ਨਿਰੰਤਰ ਲਗਾਤਾਰ ਦਿਨ ਉਗ ਰਿਹਾ, ਛਿਪ ਰਿਹਾ, ਗੁਰੂ ਅਮਰਦਾਸ ਕਹਿੰਦੇ ਮੈਂ ਉਦਾਂ ਹੀ ਚੱਲ ਰਿਹਾ। ਰੁੱਤ ਬਦਲ ਰਹੀ ਹੈ, ਮੈਂ ਨਹੀਂ ਬਦਲਿਆ। ਸਮਾਂ ਬਦਲ ਰਿਹਾ ਹੈ, ਸਮਾਂ ਲੰਘਦਾ ਜਾ ਰਿਹਾ ਹੈ, ਮੈਂ ਗੁਰੂ ਦਾ ਦਰ ਛੱਡ ਕੇ ਨਹੀਂ ਗਿਆ। ਕਹਿੰਦੇ ਫਿਰ ਇੱਕ ਦਿਨ ਸਮਾਂ ਆਇਆ, ਵੇਖੋ ਬਾਰਾਂ ਸਾਲਾਂ ਦੇ ਵਿੱਚ ਲੈ ਕੇ ਜਾਈਏ ਨਿਗਾਹ, ਬਾਰਾਂ ਸਾਲਾਂ ਦਾ ਜਿਹੜਾ ਬੱਚਾ ਹੈ ਨਾ, ਉਹਦੇ ਕੋਈ ਦਾੜੀ ਮੁੱਛ ਨਹੀਂ ਹੁੰਦੀ। ਬਾਰਾਂ ਬਰਸ ਬਾਲਪਨ ਵੀ, ਮਹਾਰਾਜ ਕਹਿੰਦੇ ਬਾਲਪਨ ਹੈ, ਉਹ ਬਚਪਨ ਦਾ ਅਵਸਥਾ ਹੈ। ਉਸ ਅਵਸਥਾ ਦੇ ਵਿੱਚ ਰਹਿੰਦਿਆਂ ਹੋਇਆਂ ਬੱਚੇ ਨੂੰ ਪਤਾ ਨਹੀਂ ਹੁੰਦਾ। ਪਰ ਗੁਰੂ ਅਮਰਦਾਸ ਕਹਿੰਦੇ ਬਾਰਾਂ ਸਾਲਾਂ ਤੋਂ ਬਾਅਦ ਜੇ ਜੋੜੀਏ ਤਾਂ ਚੌਵੀ ਸਾਲ ਬਣਦੇ ਨੇ। ਤੇ ਵੀਹ ਵੀਹ ਸਾਲਾਂ ਤੋਂ ਬਾਅਦ ਮਹਾਰਾਜ ਕਹਿੰਦੇ ਤੂੰ ਬਚਪਨ ਤੋਂ ਜਵਾਨੀ ਅਵਸਥਾ ਵਿੱਚ ਆ ਜਾਂਦਾ। ਵੀਹ ਵਰਸ ਕਛ ਤਪ ਨਾ ਕੀਓ। ਮਹਾਰਾਜ ਕਹਿੰਦੇ ਬਾਰਾਂ ਸਾਲਾਂ ਤੱਕ ਤਾਂ ਤੂੰ ਇਹ ਬਹਾਨਾ ਲਾ ਕੇ ਤੁਰਿਆ ਫਿਰਦਾ ਵੀ ਮੈਨੂੰ ਪਤਾ ਹੀ ਨਹੀਂ ਸੀ। ਚਲੋ ਮਹਾਰਾਜ ਕਹਿੰਦੇ ਫਿਰ ਵੀਹ ਵਰਸ, ਜਦੋਂ ਵੀਹ ਸਾਲਾਂ ਦਾ ਹੋਇਆ ਕੱਛ, ਉਦੋਂ ਤੱਕ ਕੁਝ ਵੀ ਤੂੰ ਪ੍ਰਾਪਤ ਨਾਮ ਦਾ ਧਨ ਨਹੀਂ ਇਕੱਠਾ ਕੀਤਾ। ਅਗਲੀ ਅਵਸਥਾ ਤਾਂ ਬਹੁਤ ਅਲੱਗ ਦੀ ਗੱਲ ਹੈ। ਬਾਰਾਂ ਸਾਲ ਲਗਾਤਾਰ ਨਿਰੰਤਰ ਰੋਜ਼ਾਨਾ ਦੀ ਅੰਮ੍ਰਿਤ ਵੇਲੇ ਜਾਂਦੇ ਨੇ, ਧਿਆਨ ਦਿਓ ਬੜੇ ਟਿਕਾ ਦੇ ਨਾਲ। ਇੱਕ ਦਿਨ ਸੇਵਾ ਨਹੀਂ, ਇੱਕ ਹਫਤਾ ਨਹੀਂ, ਮਹੀਨਾ ਨਹੀਂ, ਇੱਕ ਦਿਨ ਹੀ ਕਿਹਾ ਸੀ ਗੁਰੂ ਅਮਰਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅੰਗਦ ਸਾਹਿਬ ਜੀ ਮਾ ਕਰਨਾ ਕਿ ਸਿੱਖਾ ਸਤਿਗੁਰੂ ਕਿਰਪਾ ਕਰੋ ਮੈਨੂੰ ਸੇਵਾ ਬਖਸ਼ੋ। ਮਹਾਰਾਜ ਕਹਿੰਦੇ ਆਹ ਗਾਗਰ ਪਈ ਹੈ, ਬਸ ਅੰਮ੍ਰਿਤ ਵੇਲੇ ਤੁਸੀਂ ਜਲ ਭਰ ਕੇ ਲਿਆਉਣਾ, ਇਸ਼ਨਾਨ ਕਰਵਾਉਣਾ ਹੈ। ਸਤ ਬਚਨ ਮਹਾਰਾਜ। ਬਾਰਾਂ ਸਾਲ ਨਿਰੰਤਰ ਤੁਰਦੇ ਰਹੇ, ਤੁਰਦੇ ਰਹੇ, ਰੋਜ਼ਾਨਾ ਦੀ ਜਾਂਦੇ ਨੇ। ਔਰ ਜਾਂਦੇ ਕਿੱਦਾਂ ਨੇ? ਫਰਜ਼ ਨਹੀਂ, ਇੱਦਾਂ ਨਹੀਂ ਵੀ ਮੈਨੂੰ ਡਿਊਟੀ ਤਾਂ ਲਾਤੀ ਕਰਨੀ ਪੈਣੀ ਆ, ਕੀ ਕਰੀਏ ਜੀ, nitnam ਕਰਨਾ ਪੈਂਦਾ। ਇਹ ਹੁੰਦਾ ਨਾ ਸਾਡਾ nitnam ਕਿੱਦਾਂ ਦਾ ਵੀ ਮਹਾਰਾਜ ਨੇ ਕਿਹਾ ਸਾਨੂੰ nitnam ਕਰਨਾ ਪੈਣਾ, ਗੁਟਕਾ ਸਾਹਿਬ ਫੜਿਆ, ਸਾਡੇ ਜ਼ਿਆਦਾ ਬਹੁਤਾਤ ਇੱਦਾਂ ਹੀ ਹੁੰਦਾ ਹੈ, ਅਸੀਂ ਵੀ ਨਾਲ ਹੀ ਹਾਂ, ਗੁਟਕਾ ਸਾਹਿਬ ਫੜਿਆ ਤੇ ਪੜ੍ਹੀ ਜਾ ਰਹੇ ਹਾਂ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ ਇਸ਼ਨਾਨ, ਤੇ ਵਿੱਚੇ ਫੋਨ ਆ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕਿੱਥੇ ਪੌੜੀ ਸੀ, ਬਾਅਦ ਵਿੱਚ ਭਾਲਦੇ ਵੀ ਹੁਣ ਕਿੱਥੋਂ ਲੱਭਣਾ। ਮਹਾਰਾਜ ਕਹਿੰਦੇ ਤਾਂ ਨਹੀਂ, ਬਾਰਾਂ ਸਾਲ ਦੇ ਵਿੱਚ ਘਰ ਵਿੱਚ ਨਹੀਂ ਗਏ। ਬਾਰਾਂ ਸਾਲ ਦੇ ਵਿੱਚ ਘਰ ਵਿੱਚ ਕਿੰਨੇ ਦੁੱਖ, ਕਿੰਨੀਆਂ ਤਕਲੀਫਾਂ, ਕਿੰਨੇ ਪਰੇਸ਼ਾਨੀਆਂ, ਕਿਤਨੇ ਉਤਰਾਵ ਚੜਾਵ, ਹਨੇਰੀ ਝੱਖੜ ਆਏ ਹੋਣੇ ਨੇ। ਇੱਕ ਦਿਨ ਨਾਗਾ ਨਹੀਂ, ਕਿਆ ਬਾਤ ਹੈ, ਇੱਕ ਦਿਨ ਨਾਗਾ ਨਹੀਂ ਹੈ। ਅਸੀਂ ਉਸ guru ਦੇ ਸਿੱਖ ਹਾਂ, ਇੱਕ ਦਿਨ ਨਾਗਾ ਨਹੀਂ ਹੈ। ਇੱਥੇ ਅਠਤਾਲੀ ਘੰਟੇ ਅਖੰਡ ਪਾਠ ਹੁੰਦਾ, ਕਿੰਨਿਆਂ ਦੇ ਚੋਕੜੇ ਬਦਲ ਜਾਂਦੇ ਨੇ, ਗਿਆਨੀ ਸਿੰਘ ਵੀ ਬਦਲ ਜਾਂਦੇ ਨੇ, ਪੰਜ ਪੰਜ ਗਿਆਨੀ ਕਰਦੇ ਨੇ ਸੇਵਾ। ਚਾਰ ਗਿਆਨੀ ਹੁਣ ਤੱਕ ਚਾਰਾਂ ਨੂੰ ਇਹ ਹੁੰਦਾ ਵੀ ਹੁਣ ਪੰਜਵੀਂ ਡਿਊਟੀ ਕੌਣ ਲਾਏਗਾ। ਪਿਆਰ ਤੋਂ ਬਗੈਰ ਨਹੀਂ ਹੁੰਦਾ, ਮਨ ਦੇ ਵਿੱਚ ਚਾਅ ਨਾ ਹੋਵੇ ਗੱਲ ਨਹੀਂ ਬਣਦੀ। ਪਰ ਗੁਰੂ ਅਮਰਦਾਸ ਜੀ ਬਾਰਾਂ ਸਾਲਾਂ ਵਿੱਚ ਸਭ ਕੁਝ ਦਾਅ ਤੇ ਲਾ ਕੇ guru ਦਾ ਬਚਨ ਸਤ ਮਨ ਸਤ ਕਰਕੇ ਮੰਨ ਕੇ ਸੇਵਾ ਕੀਤੀ। ਤੇ ਕਹਿੰਦੇ ਇੱਕ ਦਿਨ ਬਜ਼ੁਰਗੀ ਅਵਸਥਾ ਦੇ ਵਿੱਚ ਤੁਰੇ ਜਾਂਦੇ ਨੇ, ਸਿਰ ਤੇ ਗਾਗਰ ਹੈ, ਜਦੋਂ ਪਾਣੀ ਭਰਨ ਜਾਂਦੇ ਇਤਿਹਾਸ ਕਹਿੰਦਾ ਉਦੋਂ ਪਿੱਠ ਕਰਕੇ ਨਹੀਂ ਜਾਂਦੇ, ਪੁੱਠੇ ਪੈਰ ਮਗਰ ਨੂੰ ਤੁਰ ਕੇ ਜਾਂਦੇ ਵੀ ਮੇਰੇ guru ਵੱਲ ਮੇਰੀ ਕੰਡ ਨਾ ਹੋ ਜਾਏ। ਜਿਵੇਂ ਗੁਰੂ ਅਮਰ ਗੁਰੂ ਤੇਗ ਬਹਾਦਰ ਮਹਾਰਾਜ ਚਾਂਦਨੀ ਚੌਂਕ ਵਿੱਚ ਨੇ ਤੇ ਸਿੱਖ ਕਹਿੰਦਾ ਹਉ ਵਾਰੀ ਮੁਖ ਫੇਰ ਪਿਆਰੇ ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਐ ਮੇਰੇ guru ਤੂੰ ਮੇਰੇ ਵੱਲ ਕੰਡ ਕਰ ਲੈ, ਕਰਵਟ ਕਰ ਲਏਗਾ ਤਾਂ ਮੈਂ ਮਰਿਆਂ ਦੇ ਬਰਾਬਰ ਹਾਂ, ਮੇਰੇ ਵੱਲ ਤੇਰਾ ਮੁਖ ਹੋਣਾ ਚਾਹੀਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਦਾਂ ਦੀ ਸੇਵਾ ਤੇ ਪੁੱਠੇ ਪੈਰੀ ਜਾਂਦੇ ਤੇ ਭਰ ਕੇ ਲਿਆਉਂਦੇ ਤੇ ਹੌਲੇ ਹੌਲੇ ਸੱਤਰ ਪਝੱਤਰ ਸਾਲਾਂ ਤੋਂ ਉੱਪਰ ਉਮਰ ਹੈ। ਕਹਿੰਦੇ ਇੱਕ ਦਿਨ ਝੱਖੜ ਚੱਲਦਾ ਹੈ, ਮੀਂਹ ਪੈਂਦਾ, ਕਣੀ ਪੈ ਰਹੀ ਹੈ, ਹਵਾ ਚੱਲਦੀ ਹੈ ਠੰਡੀ, ਤੇ ਜੁਲਾਹੇ ਦੇ ਘਰ ਦੇ ਕੋਲੋਂ ਲੰਘੇ ਜਾ ਰਹੇ ਨੇ ਤੇ ਉੱਥੇ ਉਹ ਤਾਣਾ ਬੁਣਦੇ ਸਨ, ਉੱਥੇ ਸੂਤ ਉਹ ਕਿੱਲੀਆਂ ਲੱਗੀਆਂ ਹੋਈਆਂ ਸਨ। ਕਹਿੰਦੇ ਰਾਹ ਤੋਂ ਭਟਕ ਗਏ ਤੇ ਉਸ ਖੱਡੀ ਦੇ ਵੱਲ ਚਲੇ ਗਏ ਤੇ ਪੈਰ ਉੱਥੇ ਨਾਲ ਲੱਗਿਆ, ਅੜ ਕੇ ਡਿੱਗ ਗਏ, ਗਾਗਰ ਨਹੀਂ ਸੁੱਟੀ। ਭਾਈ ਮੰਝ ਨੇ ਵੀ ਮਹਾਰਾਜ ਨੇ ਕਿਹਾ ਜਾ ਲੱਕੜਾਂ ਲੈ ਕੇ ਆਇਆ ਕਰ, ਲੰਗਰਾਂ ਵਿੱਚ ਲਿਆ ਕੇ ਲੱਕੜਾਂ ਦਿਆ ਕਰ, ਕਿਉਂਕਿ ਸੰਗਤ ਵਾਸਤੇ ਲੰਗਰ ਤਿਆਰ ਕਰਨਾ ਹੁੰਦਾ ਹੈ। ਤੇ ਇੱਕ ਦਿਨ ਖੂਹ ਦੇ ਵਿੱਚ ਡਿੱਗ ਪਏ, ਪਾਣੀ ਹੈ ਗੋਡੇ ਗੋਡੇ, ਪਰ ਲੱਕੜਾਂ ਨਹੀਂ ਡਿੱਗਣ ਦਿੱਤੀਆਂ। ਕਿਉਂ? ਕਿਉਂਕਿ ਸੰਗਤ ਬੜੀ ਦੂਰੋਂ ਦਰੇਡੋਂ ਆਈ ਹੈ। ਕੋਈ ਨਾਮ ਜਪਣ ਵਾਲਾ ਹੋਏਗਾ, ਕੋਈ ਬੰਦਗੀ ਵਾਲਾ ਸਾਧੂ ਹੋਏਗਾ, ਉਹਨੇ ਲੰਗਰ ਛਕਣਾ ਹੋਣਾ ਹੈ ਤੇ ਲੰਗਰ ਲੱਕੜਾਂ ਤੋਂ ਬਗੈਰ ਨਹੀਂ ਬਣਨਾ। ਮੈਂ guru ਦਾ ਬਚਨ ਮੰਨਣਾ। ਆਪ ਪਾਣੀ ਵਿੱਚ ਖੜਾ, ਸਿਰ ਤੇ ਲੱਕੜਾਂ ਨੇ। ਸਿੱਖ ਆਏ, guru ਆਇਆ, ਆ ਕੇ ਆਵਾਜ਼ ਮਾਰਦਾ, ਸਿੱਖਾ ਬਾਹਰ ਆ, ਆ ਰੱਸਾ ਪਕੜ ਲੈ। ਮਹਾਰਾਜ ਪਹਿਲਾਂ ਲੱਕੜਾਂ ਕੱਢੋ। ਮਹਾਰਾਜ ਕਹਿਣ ਲੱਗੇ, ਨਹੀਂ, ਪਹਿਲਾਂ ਤੂੰ ਬਾਹਰ ਆ, ਲੱਕੜਾਂ ਬਾਅਦ ਵਿੱਚ। ਕਹਿੰਦੇ ਨਹੀਂ, ਮੇਰਾ guru ਦਾ ਬਚਨ ਪਹਿਲਾਂ ਹੈ, ਤੂੰ ਸੇਵਾ ਨਿਰੰਤਰ ਕਰਨੀ ਹੈ, ਮੈਂ ਅੱਜ ਦਾ ਦਿਨ ਨਾਗਾ ਨਹੀਂ ਕਰਨਾ, ਪਹਿਲਾਂ ਲੱਕੜਾਂ ਬਾਹਰ ਕੱਢੋ। ਲੱਕੜਾਂ ਬਾਹਰ ਕੱਢੀਆਂ, ਸਿੱਖ ਬਾਹਰ ਆਇਆ। ਮਹਾਰਾਜ ਨੇ ਸੀਨੇ ਨਾਲ ਲਾ ਕੇ ਕਿਹਾ, ਮੰਝ ਪਿਆਰਾ guru, guru ਮੰਝ ਪਿਆਰਾ, ਮੰਝ guru ਕਾ ਬੋਹਿਥਾ। ਬੋਹਿਥਾ ਕਹਿੰਦੇ ਨੇ ਜਹਾਜ਼ ਨੂੰ। ਮੰਝ guru ਕਾ ਜਹਾਜ਼। ਕਿਆ ਬਾਤਾਂ ਨੇ, ਕਿੰਨੀ ਬਖਸ਼ਿਸ਼ ਵੱਡੀ ਹੈ, ਸਾਡਾ ਕਦੇ ਧਿਆਨ ਨਹੀਂ ਜਾਂਦਾ। ਮੰਝ guru ਕਾ ਬੋਹਿਥਾ, ਜਗ ਲੰਘਣ ਹਾਰਾ। ਗੱਜ ਕੇ ਆਖੋ ਸਤਨਾਮ। ਜਗ ਸੰਸਾਰ ਤੋਂ, ਭਵ ਸਾਗਰ ਤੋਂ ਪਾਰ ਕਰਨ ਵਾਲਾ guru ਕਾ ਸਿੱਖ ਵੀ ਹੋ ਸਕਦਾ ਹੈ। ਕਿੰਨੀ ਵੱਡੀ ਗੱਲ ਮਹਾਰਾਜ ਨੇ ਕਹੀ। ਇਦਾਂ ਹੀ guru ਅਮਰਦਾਸ ਜੀ ਡਿੱਗ ਪਏ, ਗਾਗਰ ਨਹੀਂ ਡਿੱਗਣ ਦਿੱਤੀ ਤੇ ਆਵਾਜ਼ ਮਾਰੀ ਜੁਲਾਹੇ ਨੇ ਵੀ ਕੌਣ ਹੈ? ਜੁਲਾਹੇ ਦੀ ਘਰ ਵਾਲੀ ਆਵਾਜ਼ ਮਾਰਦੀ ਹੈ ਵੀ ਕੌਣ ਹੈ? ਘਰ ਵਾਲੇ ਨੇ ਕਿਹਾ ਤੇ ਘਰ ਵਾਲੀ ਬੋਲੀ, ਇਹ ਉਹੀ ਹੈ ਅਮਰੂ ਨਿਥਾਵਾ, ਜਿਹਦਾ ਕੋਈ ਘਰ ਨਹੀਂ ਹੈ, ਜਿਹਦਾ ਕੋਈ ਪਰਿਵਾਰ ਨਹੀਂ ਹੈ, ਜਿਹਨੂੰ ਕੋਈ ਘਰ ਵਿੱਚ ਰੱਖਦਾ ਹੀ ਨਹੀਂ ਹੈ, ਇਹ ਅਮਰੂ ਨਿਥਾਵਾ ਹੈ। ਹੁਣ ਯਾਦ ਕਰੋ, guru ਦੇ ਦਰ ਤੇ ਕੋਈ ਬਾਰਾਂ ਸਾਲ।